ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਲੁਧਿਆਣਾ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹੈ। ਇੱਥੇ ਲਗਾਤਾਰ ਹਾਲਾਤ ਜਿਹੜੇ ਨੇ ਉਹ ਤਣਾਅਪੂਰਨ ਬਣਦੇ ਹੋਏ ਨਜ਼ਰ ਆਣ, ਕਿਉਂਕਿ ਧੂਸੀ ਬੰਨ੍ਹ ਪੂਰੀ ਤਰ੍ਹਾਂ ਧੱਸ ਚੁੱਕਿਆ ਹੋਇਆ। ਹਾਲਾਂਕਿ ਰਾਹਤ ਦੀ ਗੱਲ ਇਹ ਹੈ, ਪਾਣੀ ਜਿਹੜਾ ਕਿ ਅੱਗੇ ਪਿੰਡਾਂ ਵੱਲ ਨਹੀਂ ਵੱਧਦਾ ਜਾ ਰਿਹਾ, ਕਿਉਂਕਿ ਸਤਲੁਜ ਦਰਿਆ ਤੋਂ ਪਾਣੀ ਹਾਲੇ ਵੀ ਜਿਹੜਾ ਦਰਿਆ ਦੇ ਕੰਢੇ ਤੋਂ ਇੱਕ ਫੁੱਟ ਥੱਲੇ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਦਰ- ਜਿਹੜੀ ਜ਼ਮੀਨ ਹੈ ਨਾਲ ਖੇਤਾਂ 'ਚ ਉਸਨੂੰ ਖੋਰ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਆਪਣੇ ਤੌਰ ਤੇ ਪੂਰੀ ਤਰ੍ਹਾਂ ਨਾਲ ਮਦਦ ਕੀਤੀ ਜਾ ਰਹੀ ਹੈ, ਪਿੰਡ ਵਾਸੀ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ, ਤਾਂ ਉੱਥੇ ਹੀ ਬਹੁਤ ਸਾਰੀ ਐਨ ਜੀ ਓ ਤੇ ਕਈ ਲੋਕਾਂ ਦੇ ਵੱਲੋਂ ਇੱਥੇ ਮਦਦ ਕੀਤੀ ਜਾ ਰਹੀ ਹੈ। ਤਾਂ ਸਾਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ Hemraj Raji Sahnewal ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ ਡੀਜ਼ਲ ਦੀ। ਰਾਜੀ ਜੀ, ਤੁਹਾਡਾ ਆਪਦਾ ਹਲਕਾ ਵਾ, ਤੁਸੀਂ ਪਿਛਲੇ ਕਿੰਨੇ ਦਿਨਾਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ, ਕੀ ਕੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ 'ਚ ਪਹਿਲੇ ਦਿਨ ਤੋਂ, ਜਿੱਦਣ ਤੋਂ ਆਫਤ ਆਈ ਹੈ, ਪੰਜਾਬ ਸਰਕਾਰ, ਸਾਡੇ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਰੇ ਸਮਾਜ ਸੇਵੀ ਕਹਾਂਗਾ ਮੈਂ, ਸਾਰੇ ਹੀ ਪੰਜਾਬ ਦੇ ਨਾਲ ਖੜ੍ਹੇ ਆ, ਸੇਵਾ 'ਚ ਡਟੇ ਹੋਏ ਆ। ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਇੱਥੇ ਧੂਸੀ ਬੰਨ ਤੋਂ ਲੱਗੇ ਹੋਏ ਸੇਵਾ ਕਰਨ, ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਰੀ ਉਹਨਾਂ ਦੀ ਟੀਮ ਇੱਥੇ ਸੇਵਾ ਕਰਦੀ ਹੈ। ਤੇ ਇਸ ਜਿੱਥੇ ਸਾਡੀ ਪੰਜਾਬ ਸਰਕਾਰ ਨੇ ਸੇਵਾ ਕੀਤੀ, ਉਹਦੇ ਵਿੱਚ ਜਿੱਦਾਂ ਮੈਨੂੰ ਮਾਰਕੀਟ ਕਮੇਟੀ, ਮੈਂ ਸਾਹਨੇਵਾਲ ਦਾ ਚੇਅਰਮੈਨ ਆ, ਜੋ ਮੈਨੂੰ ਮਾਣ ਭੱਤਾ ਜਾਂ ਤਨਖਾਹ ਮਿਲਦੀ ਹੈ ਜਿਹੜੀ, ਉਹ ਮੈਂ ਸੀਐਮ ਰਾਹਤ ਫੰਡ ਦੇ ਵਿੱਚ ਦਾਨ ਕਰਤੀ ਜੀ। ਇੱਕ ਲੱਖ ਰੁਪਏ ਦਾ ਮੈਂ ਨਗਦ ਚੈੱਕ ਦਿੱਤਾ ਜੀ ਤੇ ਪੰਜ ਹਜ਼ਾਰ ਲੀਟਰ ਡੀਜ਼ਲ, ਜਿਹੜੇ ਕਿ ਇੱਥੇ ਟੈਂਕਰ ਲੱਗੇ ਹੋਏ, ਜਿੱਦਾਂ ਜੇਸੀਬੀਆਂ, ਪੋਕਲੈਨਾਂ ਜਾਂ ਜਿੰਨੇ ਵੀ ਟਿੱਪਰਾਂ ਵਾਲੇ ਹੈ ਸਾਰਿਆਂ ਲਈ, ਜਾਂ ਕੋਈ ਲੰਗਰ ਲੈ ਕੇ ਆਉਂਦਾ ਜੀ, ਤਿੰਨ ਹਜ਼ਾਰ ਲੀਟਰ ਦਾ ਡੀਜ਼ਲ ਦਾ ਹੁਣੇ ਇੱਥੇ ਟੈਂਕ ਆ ਜਾਣਾ ਜੀ। ਦੋ ਹਜ਼ਾਰ ਲੀਟਰ ਜੇ ਅੱਜੇ ਲੋੜ ਵੀ ਅੱਜ ਦੇ ਦਾ ਨਹੀਂ, ਕੱਲ ਪੰਜ ਹਜ਼ਾਰ ਲੀਟਰ ਮੈਂ ਦਾਨ ਕਰਦਾ ਡੀਜ਼ਲ, ਜੋ ਕਿ ਟਰੈਕਟਰਾਂ ਵਾਲੇ, ਕੋਈ ਟੈਂਕ ਵਾਲਾ ਪਾਵੇ, ਕੋਈ ਵੀ ਪਾਵੇ। ਜੇ ਲੰਗਰ ਵਾਲੇ ਭਰਾਵਾਂ ਕੋਲ ਖੜੇ ਤੇ ਉਹਨਾਂ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਦੀ ਸੇਵਾ ਦੀ ਲੋੜ ਹੈ ਸਾਨੂੰ ਦੱਸੋ ਜੀ, ਅਸੀਂ ਸੇਵਾ ਪਾਵਾਂਗੇ। ਅਸੀਂ ਸਾਰੀ ਸੰਗਤ ਦਾ, ਜਿੰਨੀ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ। ਪੰਜਾਬ ਇੱਕ ਐਸਾ ਸਟੇਟ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਕੋਨਿਆਂ ਦੇ ਵਿੱਚ ਵੀ, ਹਿੰਦੁਸਤਾਨ ਦੇ ਕੋਨੇ ਤੇ ਵੀ ਜਾ ਕੇ ਪੰਜਾਬੀ ਸੇਵਾ ਕਰਦਾ। ਅੱਜ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ, ਅੱਜ ਪੰਜਾਬ ਨਾਲ ਖੜਨ ਦੀ ਲੋੜ ਹੈ। ਆਓ ਅਸੀਂ ਪੰਜਾਬ ਦੇ ਨਾਲ, ਪੰਜਾਬ ਦੇ ਅੰਨਦਾਤਾ ਨਾਲ ਖੜੀਏ, ਤਾਂ ਕਿ ਜੋ ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦਾ ਸਾਥ ਦਈਏ, ਕਿਉਂਕਿ ਪੰਜਾਬ ਦੇ ਜਿਹੜੇ ਅੰਨਦਾਤਾ ਉਹ ਦੁਨੀਆ ਦੇ ਕੋਨੇ-ਕੋਨੇ ਬੈਠੇ ਪੰਜਾਬੀਆਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਪੇਟ ਭਰਦਾ ਜੀ। ਅਸੀਂ ਅੱਜ ਹਲਕਾ ਸਾਹਨੇਵਾਲ ਦੇ ਵਿੱਚ ਜੋ ਕਿ ਸਮਾਜ ਸੇਵੀ ਜਿੰਨੇ ਵੀ ਆਵੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਕੋਈ ਲੁਧਿਆਣੇ ਤੋਂ, ਕੋਈ ਮਾਛੀਵਾੜਾ ਸਾਹਿਬ ਤੋਂ, ਕੋਈ ਮੁੱਲਾਂਪੁਰ ਤੋਂ, ਬਾਈ ਜੀ ਯੂਪੀ ਤੋਂ ਵੀ ਟਰਾਲੀਆਂ ਭਰ ਕੇ ਆਈਆਂ ਸਸਰਾਲੀ ਕਲੋਨੀ ਦੇ ਵਿੱਚ ਬੰਨ੍ਹ ਤੇ। ਮੈਂ ਉਹਨਾਂ ਦਾ ਸਾਹਨੇਵਾਲ ਪਹੁੰਚਣ ਤੇ ਟੀਮ ਹਰਦੀਪ ਸਿੰਘ ਮੁੰਡੀਆਂ ਜੀ ਵੱਲ ਤੋਂ, ਮਾਨਯੋਗ ਮਿਨਿਸਟਰ ਸਾਡੇ, ਉਹਨਾਂ ਦੀ ਟੀਮ ਵੱਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਸਾਰਾ ਹੀ।
ਰਾਜੀ ਜੀ, ਤੁਸੀਂ ਯੂਪੀ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਸੀ, ਕੁਝ ਲੋਕ ਕਹਿ ਰਹੇ ਸੀ, ਕਹਿੰਦੇ ਪੰਜਾਬ ਤਾਂ ਹਰ ਇੱਕ ਸਟੇਟ ਨਾਲ ਖੜਦਾ ਹੈ, ਸਟੇਟ ਨਾਲ ਛੱਡੋ ਪੂਰੇ ਦੇਸ਼ ਨਾਲ ਖੜਦਾ ਔਰ ਦੇਸ਼ ਨਾਲ ਨਹੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਖੜਦਾ ਹੈ। ਪਰ ਹੁਣ ਜਦੋਂ ਪੰਜਾਬ ਤੇ ਮੁਸੀਬਤ ਪਈ ਹੈ, ਪਰ ਪੰਜਾਬ ਨਾਲ ਆ ਕੇ ਕੌਣ ਖੜਾ? ਹੁਣ ਇੱਥੇ ਬਾਹਰੋਂ ਕਿਹੜੇ ਕਿਹੜੇ ਸਟੇਟਾਂ ਤੋਂ ਲੋਕ ਆ ਕੇ ਮਦਦ ਕਰ ਰਹੇ ਨੇ?
ਭਾਜੀ ਸਾਰੇ ਜਿੱਥੇ ਜਿਹਨੂੰ ਜੋ ਪਤਾ ਲੱਗਦਾ, ਆਜੋ ਜੀ ਪ੍ਰਧਾਨ ਜੀ ਆਜੋ, ਜਿੱਥੇ ਜਿਹਨੂੰ ਵੀ ਪਤਾ ਲੱਗਦਾ ਜੀ ਉਹ ਸਾਰੇ ਪਹੁੰਚ ਰਹੇ ਜੀ ਇੱਥੇ ਜੀ। ਮੈਂ ਪੰਜ ਹਜ਼ਾਰ ਲੀਟਰ ਡੀਜ਼ਲ ਭੇਜ ਰਿਹਾ ਜੀ, ਜਿਹਨੇ ਜਿਸ ਜਿਸ ਚੀਜ਼ ਵੀ ਪਾਉਣਾ ਜੀ ਆਪਣਾ ਉਹ ਪਵਾ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਰਾਜੀ, ਹੋਰ ਇੱਥੇ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ? ਜੇਕਰ ਕੋਈ ਲੋਕ ਸੇਵਾ ਕਰਨੇ ਚਾਹੁੰਦੇ ਹੋਣ ਤਾਂ ਇੱਥੇ ਕਿਸ ਚੀਜ਼ ਦੀ ਲੋੜ? ਕਿਉਂਕਿ ਤੁਸੀਂ ਲਗਾਤਾਰ ਪਹਿਲੇ ਦਿਨ ਤੋਂ ਇੱਥੇ ਵਿਚਰ ਰਹੇ ਹੋ, ਹੋਰ ਕਿਹੜਾ ਸਮਾਨ ਜਾਂ ਫਿਰ ਕਿਹੜੀ ਚੀਜ਼ ਦੀ ਇੱਥੇ ਲੋੜ ਆ, ਤੁਸੀਂ ਸਾਡੇ ਰਾਹੀਂ ਲੋਕਾਂ ਤੱਕ ਅਪੀਲ ਕਰਨੀ ਚਾਹੋ?
ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਇੱਕ ਤਾਂ ਪਰਮਾਤਮਾ ਨੂੰ ਅਰਦਾਸ ਤੇ ਬੇਨਤੀ ਕਰੋ, ਸੱਚੇ ਪਾਤਸ਼ਾਹ ਰਹਿਮ ਕਰੋ ਸਾਡੇ ਪੰਜਾਬ ਤੇ ਪੰਜਾਬੀਆਂ ਤੇ ਸਾਰਿਆਂ ਤੇ ਹੀ। ਬਸ ਮੈਂ ਇਹੀ ਕਹਿੰਦਾ ਵੀ ਜੋ ਜਿੰਨੀ ਸਰਦੀ ਹੋਵੇ, ਚਾਹੇ ਆਪਣਾ ਦੋ ਘੰਟੇ ਸੇਵਾ ਕਰ ਜੋ, ਦਾਨ ਕਰ ਜੋ। ਲੰਗਰ ਵਾਲੇ ਭਰਾਵਾਂ ਨੇ ਲੰਗਰ ਲਾਇਆ ਵਾ, ਦੇਖੋ ਸਾਰੇ ਸੇਵਾ ਕਰਦੇ ਆ ਜੀ। ਜੀ ਭਾਜੀ।
ਸੋ ਬਿਲਕੁਲ ਇਹ ਸਨ ਸਾਹਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ Raji Sahnewal, ਜਿਨ੍ਹਾਂ ਦੇ ਵੱਲੋਂ ਡੀਜ਼ਲ ਦੀ ਜਿਹੜੀ ਕਿ ਸੇਵਾ ਉਹ ਨਿਭਾਈ ਜਾ ਰਹੀ ਹੈ ਔਰ ਇੱਕ ਲੱਖ ਰੁਪਏ ਕੈਸ਼ ਹੈ ਉਹ ਵੀ ਇੱਥੇ ਦਿੱਤਾ ਗਿਆ ਔਰ ਹੋਰ ਵੀ ਕਹਿ ਰਹੇ ਨੇ ਜੇਕਰ ਕਿਸੇ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਇੱਥੇ ਮੁਹੱਈਆ ਕਰਵਾਈ ਜਾਏ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਸਰਾਲੀ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਲੁਧਿਆਣਾ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹੈ। ਇੱਥੇ ਲਗਾਤਾਰ ਹਾਲਾਤ ਜਿਹੜੇ ਨੇ ਉਹ ਤਣਾਅਪੂਰਨ ਬਣਦੇ ਹੋਏ ਨਜ਼ਰ ਆਣ, ਕਿਉਂਕਿ ਧੂਸੀ ਬੰਨ ਪੂਰੀ ਤਰ੍ਹਾਂ ਧੱਸ ਚੁੱਕਿਆ ਹੋਇਆ। ਹਾਲਾਂਕਿ ਰਾਹਤ ਦੀ ਗੱਲ ਇਹ ਹੈ, ਪਾਣੀ ਜਿਹੜਾ ਕਿ ਅੱਗੇ ਪਿੰਡਾਂ ਵੱਲ ਨਹੀਂ ਵੱਧਦਾ ਜਾ ਰਿਹਾ, ਕਿਉਂਕਿ ਸਤਲੁਜ ਦਰਿਆ ਤੋਂ ਪਾਣੀ ਹਾਲੇ ਵੀ ਜਿਹੜਾ ਦਰਿਆ ਦੇ ਕੰਢੇ ਤੋਂ ਇੱਕ ਫੁੱਟ ਥੱਲੇ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੀ ਜ਼ਮੀਨ ਹੈ ਨਾਲ ਖੇਤਾਂ 'ਚ ਉਸਨੂੰ ਖੋਰ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਆਪਣੇ ਤੌਰ ਤੇ ਪੂਰੀ ਤਰ੍ਹਾਂ ਨਾਲ ਮਦਦ ਕੀਤੀ ਜਾ ਰਹੀ ਹੈ। ਪਿੰਡ ਵਾਸੀ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ, ਤਾਂ ਉੱਥੇ ਹੀ ਬਹੁਤ ਸਾਰੀ ਐਨ ਜੀ ਓ ਤੇ ਕਈ ਲੋਕਾਂ ਦੇ ਵੱਲੋਂ ਇੱਥੇ ਮਦਦ ਕੀਤੀ ਜਾ ਰਹੀ ਹੈ। ਤਾਂ ਸਾਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ Hemraj Raji Sahnewal ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ ਡੀਜ਼ਲ ਦੀ। ਰਾਜੀ ਜੀ, ਤੁਹਾਡਾ ਆਪਦਾ ਹਲਕਾ ਵਾ, ਤੁਸੀਂ ਪਿਛਲੇ ਕਿੰਨੇ ਦਿਨਾਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ, ਕੀ ਕੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ 'ਚ ਪਹਿਲੇ ਦਿਨ ਤੋਂ ਜਿੱਦਣ ਤੋਂ ਆਫਤ ਆਈ ਹੈ, ਪੰਜਾਬ ਸਰਕਾਰ ਸਾਡੇ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਰੇ ਸਮਾਜ ਸੇਵੀ ਕਹਾਂਗਾ ਮੈਂ, ਸਾਰੇ ਹੀ ਪੰਜਾਬ ਦੇ ਨਾਲ ਖੜੇ ਆ, ਸੇਵਾ 'ਚ ਡਟੇ ਹੋਏ ਆ। ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਇੱਥੇ ਧੂਸੀ ਬੰਨ ਤੋਂ ਲੱਗੇ ਹੋਏ ਸੇਵਾ ਕਰਨ, ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਰੀ ਉਹਨਾਂ ਦੀ ਟੀਮ ਇੱਥੇ ਸੇਵਾ ਕਰਦੀ ਹੈ। ਤੇ ਇਸ ਜਿੱਥੇ ਸਾਡੀ ਪੰਜਾਬ ਸਰਕਾਰ ਨੇ ਸੇਵਾ ਕੀਤੀ, ਉਹਦੇ ਵਿੱਚ ਜਿੱਦਾਂ ਮੈਨੂੰ ਮਾਰਕੀਟ ਕਮੇਟੀ, ਮੈਂ ਸਾਹਨੇਵਾਲ ਦਾ ਚੇਅਰਮੈਨ ਆ, ਜੋ ਮੈਨੂੰ ਮਾਣ ਭੱਤਾ ਜਾਂ ਤਨਖਾਹ ਮਿਲਦੀ ਹੈ ਜਿਹੜੀ, ਉਹ ਮੈਂ ਸੀਐਮ ਰਾਹਤ ਫੰਡ ਦੇ ਵਿੱਚ ਦਾਨ ਕਰਤੀ ਜੀ। ਇੱਕ ਲੱਖ ਰੁਪਏ ਦਾ ਮੈਂ ਨਗਦ ਚੈੱਕ ਦਿੱਤਾ ਜੀ ਤੇ ਪੰਜ ਹਜ਼ਾਰ ਲੀਟਰ ਡੀਜ਼ਲ, ਜਿਹੜੇ ਕਿ ਇੱਥੇ ਟੈਂਕਰ ਲੱਗੇ ਹੋਏ ਜਿੱਦਾਂ ਜੇਸੀਬੀਆਂ, ਪੌਕਲੈਨਾਂ ਜਾਂ ਜਿੰਨੇ ਵੀ ਟਿੱਪਰਾਂ ਵਾਲੇ ਹੈ ਸਾਰਿਆਂ ਲਈ, ਜਾਂ ਕੋਈ ਲੰਗਰ ਲੈ ਕੇ ਆਉਂਦਾ ਜੀ, ਤਿੰਨ ਹਜ਼ਾਰ ਲੀਟਰ ਦਾ ਡੀਜ਼ਲ ਦਾ ਹੁਣੇ ਹੀ ਇੱਥੇ ਟੈਂਕ ਆ ਜਾਣਾ ਜੀ। ਦੋ ਹਜ਼ਾਰ ਲੀਟਰ ਜੇ ਅੱਜੇ ਲੋੜ ਵੀ ਅੱਜ ਦੇ ਤਾਂ ਨਹੀਂ, ਕੱਲ ਪੰਜ ਹਜ਼ਾਰ ਲੀਟਰ ਮੈਂ ਦਾਨ ਕਰਦਾ ਡੀਜ਼ਲ, ਜੋ ਕਿ ਟਰੈਕਟਰਾਂ ਵਾਲੇ ਕੋਈ ਟੈਂਕ ਵਾਲਾ ਪਾਵੇ, ਕੋਈ ਵੀ ਪਾਵੇ। ਜੇ ਲੰਗਰ ਵਾਲੇ ਭਰਾਵਾਂ ਕੋਲ ਖੜੇ ਤੇ ਉਹਨਾਂ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਦੀ ਸੇਵਾ ਦੀ ਲੋੜ ਹੈ ਸਾਨੂੰ ਦੱਸੋ ਜੀ, ਅਸੀਂ ਸੇਵਾ ਪਾਵਾਂਗੇ। ਅਸੀਂ ਸਾਰੀ ਸੰਗਤ ਦਾ, ਜਿੰਨੀ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ। ਪੰਜਾਬ ਇੱਕ ਐਸਾ ਸਟੇਟ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਕੋਨਿਆਂ ਦੇ ਵਿੱਚ ਵੀ, ਹਿੰਦੁਸਤਾਨ ਦੇ ਕੋਨੇ ਤੇ ਵੀ ਜਾ ਕੇ ਪੰਜਾਬੀ ਸੇਵਾ ਕਰਦਾ। ਅੱਜ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ, ਅੱਜ ਪੰਜਾਬ ਨਾਲ ਖੜਨ ਦੀ ਲੋੜ ਹੈ। ਆਓ ਅਸੀਂ ਪੰਜਾਬ ਦੇ ਨਾਲ, ਪੰਜਾਬ ਦੇ ਅੰਨਦਾਤਾ ਨਾਲ ਖੜੀਏ, ਤਾਂ ਕਿ ਜੋ ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦਾ ਸਾਥ ਦਈਏ, ਕਿਉਂਕਿ ਪੰਜਾਬ ਦੇ ਜਿਹੜੇ ਅੰਨਦਾਤਾ ਉਹ ਦੁਨੀਆ ਦੇ ਕੋਨੇ-ਕੋਨੇ ਬੈਠੇ ਪੰਜਾਬੀਆਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਪੇਟ ਭਰਦਾ ਜੀ। ਅਸੀਂ ਅੱਜ ਹਲਕਾ ਸਾਹਨੇਵਾਲ ਦੇ ਵਿੱਚ ਜੋ ਕਿ ਸਮਾਜ ਸੇਵੀ ਜਿੰਨੇ ਵੀ ਆਵੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਕੋਈ ਲੁਧਿਆਣੇ ਤੋਂ, ਕੋਈ ਮਾਛੀਵਾੜਾ ਸਾਹਿਬ ਤੋਂ, ਕੋਈ ਮੁੱਲਾਂਪੁਰ ਤੋਂ, ਬਾਈ ਜੀ ਯੂਪੀ ਤੋਂ ਵੀ ਟਰਾਲੀਆਂ ਭਰ ਕੇ ਆਈਆਂ ਸਸਰਾਲੀ ਕਲੋਨੀ ਦੇ ਵਿੱਚ ਬੰਨ ਤੇ। ਮੈਂ ਉਹਨਾਂ ਦਾ ਸਾਹਨੇਵਾਲ ਪਹੁੰਚਣ ਤੇ ਟੀਮ ਹਰਦੀਪ ਸਿੰਘ ਮੁੰਡੀਆਂ ਜੀ ਵੱਲ ਤੋਂ, ਮਾਨਯੋਗ ਮਿਨਿਸਟਰ ਸਾਡੇ, ਉਹਨਾਂ ਦੀ ਟੀਮ ਵੱਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਸਾਰਾ ਹੀ।
ਰਾਜੀ ਜੀ, ਤੁਸੀਂ ਯੂਪੀ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਸੀ, ਕੁਝ ਲੋਕ ਕਹਿ ਰਹੇ ਸੀ, ਕਹਿੰਦੇ ਪੰਜਾਬ ਤਾਂ ਹਰ ਇੱਕ ਸਟੇਟ ਨਾਲ ਖੜਦਾ ਹੈ, ਸਟੇਟ ਨਾਲ ਛੱਡੋ ਪੂਰੇ ਦੇਸ਼ ਨਾਲ ਖੜਦਾ ਔਰ ਦੇਸ਼ ਨਾਲ ਨਹੀਂ, ਵਿਦੇਸ਼ਾਂ ਦੇ ਵਿੱਚ ਜਾ ਕੇ ਖੜਦਾ ਹੈ। ਪਰ ਹੁਣ ਜਦੋਂ ਪੰਜਾਬ ਤੇ ਮੁਸੀਬਤ ਪਈ ਹੈ, ਪਰ ਪੰਜਾਬ ਨਾਲ ਆ ਕੇ ਕੌਣ ਖੜਾ? ਹੁਣ ਇੱਥੇ ਬਾਹਰੋਂ ਕਿਹੜੇ ਕਿਹੜੇ ਸਟੇਟਾਂ ਤੋਂ ਲੋਕ ਆ ਕੇ ਮਦਦ ਕਰ ਰਹੇ ਨੇ?
ਭਾਜੀ ਸਾਰੇ ਜਿੱਥੇ ਜਿਹਨੂੰ ਜੋ ਪਤਾ ਲੱਗਦਾ, ਆਜੋ ਜੀ ਪ੍ਰਧਾਨ ਜੀ ਆਜੋ, ਜਿੱਥੇ ਜਿਹਨੂੰ ਵੀ ਪਤਾ ਲੱਗਦਾ ਜੀ ਉਹ ਸਾਰੇ ਪਹੁੰਚ ਰਹੇ ਜੀ ਇੱਥੇ ਜੀ। ਮੈਂ ਪੰਜ ਹਜ਼ਾਰ ਲੀਟਰ ਡੀਜ਼ਲ ਭੇਜ ਰਿਹਾ ਜੀ, ਜਿਹਨੇ ਜਿਸ ਜਿਸ ਚੀਜ਼ ਵੀ ਪਾਉਣਾ ਜੀ ਆਪਣਾ ਉਹ ਪਵਾ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਜੀ, ਹੋਰ ਇੱਥੇ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ? ਜੇਕਰ ਕੋਈ ਲੋਕ ਸੇਵਾ ਕਰਨੇ ਚਾਹੁੰਦੇ ਹੋਣ ਤਾਂ ਇੱਥੇ ਕਿਸ ਚੀਜ਼ ਦੀ ਲੋੜ? ਕਿਉਂਕਿ ਤੁਸੀਂ ਲਗਾਤਾਰ ਪਹਿਲੇ ਦਿਨ ਤੋਂ ਇੱਥੇ ਵਿਚਰ ਰਹੇ ਹੋ, ਹੋਰ ਕਿਹੜਾ ਸਮਾਨ ਜਾਂ ਫਿਰ ਕਿਹੜੀ ਚੀਜ਼ ਦੀ ਇੱਥੇ ਲੋੜ ਆ, ਤੁਸੀਂ ਸਾਡੇ ਰਾਹੀਂ ਲੋਕਾਂ ਤੱਕ ਅਪੀਲ ਕਰਨੀ ਚਾਹੋ?
ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਇੱਕ ਤਾਂ ਪਰਮਾਤਮਾ ਨੂੰ ਅਰਦਾਸ ਤੇ ਬੇਨਤੀ ਕਰੋ, ਸੱਚੇ ਪਾਤਸ਼ਾਹ ਰਹਿਮ ਕਰੋ ਸਾਡੇ ਪੰਜਾਬ ਤੇ ਪੰਜਾਬੀਆਂ ਤੇ ਸਾਰਿਆਂ ਤੇ ਹੀ। ਬਸ ਮੈਂ ਇਹੀ ਕਹਿੰਦਾ ਵੀ ਜੋ ਜਿੰਨੀ ਸਰਦੀ ਹੋਵੇ, ਚਾਹੇ ਆਪਣਾ ਦੋ ਘੰਟੇ ਸੇਵਾ ਕਰ ਜੋ, ਦਾਨ ਕਰ ਜੋ। ਲੰਗਰ ਵਾਲੇ ਭਰਾਵਾਂ ਨੇ ਲੰਗਰ ਲਾਇਆ ਵਾ, ਦੇਖੋ ਸਾਰੇ ਸੇਵਾ ਕਰਦੇ ਆ ਜੀ। ਜੀ ਭਾਜੀ।
ਸੋ ਬਿਲਕੁਲ ਇਹ ਸਨ ਸਾਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਸਾਨੇਵਾਲ, ਜਿਨ੍ਹਾਂ ਦੇ ਵੱਲੋਂ ਡੀਜ਼ਲ ਦੀ ਜਿਹੜੀ ਕਿ ਸੇਵਾ ਉਹ ਨਿਭਾਈ ਜਾ ਰਹੀ ਹੈ ਔਰ ਇੱਕ ਲੱਖ ਰੁਪਏ ਕੈਸ਼ ਹੈ ਉਹ ਵੀ ਇੱਥੇ ਦਿੱਤਾ ਗਿਆ, ਔਰ ਹੋਰ ਵੀ ਕਹਿ ਰਹੇ ਨੇ ਜੇਕਰ ਕਿਸੇ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਇੱਥੇ ਮੁਹੱਈਆ ਕਰਵਾਈ ਜਾਏ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਸਰਾਲੀ।